ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਜੀ ਮੈਂ ਇਹਦੇ ਨਾਲ ਦਾ ਤੁਹਾਨੂੰ ਅੱਜ ਦੋ ਬਾਰਡਰ ਦੱਸਣ ਲੱਗੀ ਹਾਂ ਮੈਂ। ਪਹਿਲਾਂ ਮੈਂ ਇੱਕ ਕਟਾਵਾਂ ਵਾਲਾ ਬਾਰਡਰ ਪਾਇਆ ਪਹਿਲਾਂ, ਉਹਦੇ ਵਾਂਗੂ ਮਤਲਬ ਇਹ ਬਾਰਡਰ ਹੈ ਜਿਹੜਾ, ਇਹਦੇ ਵਿੱਚ ਕਟਾਂ ਨਹੀਂ ਬਣਾਉਣੇ, ਇਹਨੂੰ ਆਪਾਂ ਸਿੱਧਾ ਰੈਡੀਮੇਡ ਦੀ ਤਰ੍ਹਾਂ ਬਣੂਗਾ। ਇਹ ਬਹੁਤ ਹੀ ਬਹੁਤ ਹੀ ਪਿਆਰਾ ਬਣਦਾ ਉਹ। ਇਸੇ ਤਰ੍ਹਾਂ ਬਸ ਕੱਚੇ ਕੁੰਡੇ ਪਾ ਲਓ ਪਹਿਲਾਂ। ਕੱਚੇ ਕੁੰਡੇ ਪਾ ਕੇ ਜਿਵੇਂ 15 15 ਕੁੰਡੇ ਪਾਏ ਆ। ਉਹ ਤੋਂ ਬਾਅਦ ਆਪਾਂ ਕੀ ਕਰਨਾ ਜੀ, ਸਿੱਧੀ ਪੁੱਠੀ ਸਿਲਾਈ ਬੁਣਨੀ ਹੈਗੀ ਹੈ। 8 8 ਸਿਲਾਈਆਂ ਬੁਣ ਲਈਆਂ ਅਤੇ ਮੁੜ ਕੇ ਇਹਨਾਂ ਨੂੰ ਜੋ ਕੱਚੇ ਕੁੰਡੇ ਉਧੇੜ ਉਧੇੜ ਕੇ ਆਪਾਂ ਉਸੇ ਤਰ੍ਹਾਂ ਦੂਜੀ ਸਿਲਾਈ 'ਚ ਪਾ ਲਏ ਅਤੇ ਫਿਰ ਇਹਨਾਂ ਤੋਂ ਆਪਾਂ ਦੋਵਾਂ ਤੋਂ ਇੱਕ ਇੱਕ ਕਰਕੇ ਬਾਰਡਰ ਆਪਾਂ ਬੁਣ ਲਿਆ। ਇਹ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਬਣਦਾ। ਇਹਨੂੰ ਆਪਾਂ ਕਟਾਂ ਨਹੀਂ ਬਣਾਉਣੇ। ਉਹ ਕਟਾਂ ਬਣਾਉਣ ਵੇਲੇ ਤਾਂ ਆਪਾਂ ਚਾਰਾਂ ਸਿਲਾਈਆਂ ਬਾਅਦ ਫਿਰ ਆਪਾਂ ਕਰ ਲਿਆ ਸੀਗਾ, ਅੱਠਾਂ ਤੋਂ ਬਾਅਦ ਦੋਵਾਂ ਤੋਂ ਇੱਕ, ਦੋਵਾਂ ਤੋਂ ਇੱਕ ਕਰ ਲਿਆ ਸੀ। ਇਹ ਤੋਂ ਪਹਿਲੀ ਵੀਡੀਓ ਜਿਹੜੀ ਮੇਰੀ ਉਹ ਕਟਾਵਾਂ ਵਾਲੀ ਹੈ। ਇੱਥੇ ਕਟਾਂ ਨਹੀਂ ਗੇ, ਪਰ ਬਾਰਡਰ ਰੈਡੀਮੇਡ ਦੀ ਤਰ੍ਹਾਂ ਹੈ, ਕਿਉਂਕਿ ਇਹ ਜਿਹੜਾ ਹੈਗਾ ਨਾ, ਜੇ ਆਪਾਂ ਸਿੱਧਾ ਬੁਣ ਕੇ ਮੰਨ ਲਓ ਅੱਠ ਸਿਲਾਈਆਂ ਬੁਣ ਲਈਆਂ, ਉਹਨਾਂ ਨੂੰ ਮੁੜ ਕੇ ਹੇਠਾਂ ਕਰਕੇ ਸੀ ਦਿਓ, ਉਹ ਉਨੀ ਸਫਾਈ ਨਹੀਂ ਆਉਂਦੀ ਜਿੰਨੀ ਇਸ ਤਰ੍ਹਾਂ ਕੱਚੇ ਕੁੰਡੇ ਪਾਉਣ ਨਾਲ ਹੋਰ ਸਿਲਾਈ 'ਚ ਪਾ ਕੇ ਅਤੇ ਦੋਵਾਂ ਤੋਂ ਇੱਕ ਇੱਕ ਕਰਕੇ ਜਿਹੜਾ ਬਣਾਉਣਾ ਉਹ ਮਤਲਬ ਆਹ ਸਿੱਧਾ ਵਾਲਾ ਬਾਰਡਰ ਇਹ ਬਹੁਤ ਸੋਹਣਾ ਬਣਦਾ, ਬਿਲਕੁਲ ਰੈਡੀਮੇਡ ਲੱਗਦਾ। ਬਾਕੀ ਆ ਗਿਆ ਜੀ ਆਪਣੇ ਬਾਰਡਰ ਜਿਹੜੇ ਇਹ ਹੈਗਾ। ਪਹਿਲਾਂ ਵਾਈਟ ਰੰਗ ਵਾਲਾ ਬਾਰਡਰ ਦੇਖੋ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਪੁੱਠਾ। ਇਹਦੇ ਵਿੱਚ ਕੀ ਕਰਨਾ, ਪੁੱਠੀ ਸਿਲਾਈ ਸਾਰੀ ਪੁੱਠੀ ਪਾਉਣੀ ਹੈ। ਜਦੋਂ ਆਪਾਂ ਦੂਜੀ ਸਿਲਾਈ ਸ਼ੁਰੂ ਕਰਨੀ ਹੈ, ਸਿੱਧੇ ਤੇ ਸਿੱਧਾ ਕਰ ਦਿਓ, ਪੁੱਠੇ ਤੇ ਪੁੱਠਾ ਕਰ ਦਿਓ, ਬਦਲ ਦਿਓ, ਬਦਲ ਦਿਓ ਉਹਨੂੰ ਬਦਲ। ਉਹ ਤੋਂ ਬਾਅਦ ਫਿਰ ਪੁੱਠੀ ਸਿਲਾਈ ਪੁੱਠੀ, ਅਗਲੀ ਵਾਰੀ ਫਿਰ ਬਦਲ ਦਿਓ। ਇਹਨੂੰ ਹਰੇਕ ਸਿਲਾਈ ਕੁੰਡੇ ਨੂੰ ਬਦਲਣਾ ਹੈ, ਸਿੱਧੇ ਤੇ ਸਿੱਧਾ ਕਰਨਾ ਤੇ ਪੁੱਠੇ ਤੇ ਪੁੱਠਾ ਕਰਨਾ। ਇਸ ਤਰ੍ਹਾਂ ਇਹਨੂੰ ਈਚਕ ਦਾਣੇ ਵਾਲਾ ਬਾਰਡਰ ਕਹਿੰਦੇ, ਈਚਕ ਦਾਣਾ। ਇਹ ਬਾਰਡਰ ਬਹੁਤ ਪਿਆਰਾ ਬਣਦਾ ਜੀ, ਫਿੱਕੇ ਰੰਗਾਂ ਤੇ ਬਹੁਤ ਸੋਹਣਾ ਜੱਚਦਾ, ਗੂੜ੍ਹੇ ਰੰਗਾਂ ਤੇ ਬਹੁਤ ਸੋਹਣਾ ਜੱਚਦਾ। ਅੱਗੇ ਆ ਗਿਆ ਜੀ ਆ ਗਾਜਰੀ ਰੰਗ ਦਾ। ਗਾਜਰੀ ਰੰਗ ਦਾ ਜਿਹੜਾ ਬਾਰਡਰ, ਇਹਦੇ ਵਿੱਚ ਕੀ ਹੈ ਜੀ, ਇਹ ਵੀ ਉਸੇ ਤਰ੍ਹਾਂ ਹੀ ਹੈ, ਇੱਕ ਕੁੰਡਾ ਸਿੱਧਾ ਇੱਕ ਪੁੱਠਾ, ਇੱਕ ਸਿੱਧਾ ਇੱਕ ਪੁੱਠਾ। ਇਹਦੇ ਵਿੱਚ ਕੀ ਕਰਨਾ, ਦੋ ਸਿਲਾਈਆਂ ਬਾਅਦ ਚੇਂਜ ਕਰਨਾ। ਜਦੋਂ ਪੁੱਠੀ ਸਿਲਾਈ ਵੀ ਉਵੇਂ ਪਾ ਦਿਓ, ਸਿੱਧੇ ਤੇ ਸਿੱਧਾ, ਪੁੱਠੇ ਤੇ ਪੁੱਠਾ। ਜਦੋਂ ਆਪਾਂ ਅਗਲੀ ਸਿਲਾਈ ਸਟਾਰਟ ਕਰਾਂਗੇ ਇੱਧਰੋਂ, ਉਦੋਂ ਫਿਰ ਆਪਾਂ ਦੋ ਸਿਲਾਈਆਂ ਬਾਅਦ ਫਿਰ ਇਹਨੂੰ ਆਪਾਂ ਪੁੱਠੇ ਤੇ ਪੁੱਠਾ ਮਤਲਬ ਉਲਟ ਕਰ ਦਿਓ, ਜਿਹੜਾ ਸਿੱਧਾ ਹੋਏ ਤੇ ਪੁੱਠਾ ਕਰ ਦਿਓ। ਇਹ ਵੀ ਦੋ ਸਿਲਾਈਆਂ ਪਾਉਣੀਆਂ। ਜਦੋਂ ਆਪਾਂ ਦੋ ਦੋ ਸਿਲਾਈਆਂ ਪਾਵਾਂਗੇ, ਬਹੁਤ ਹੀ ਪਿਆਰਾ ਬਾਰਡਰ ਬਣਦਾ ਇਹ ਵੀ। ਇਹ ਵੀ ਤੁਸੀਂ ਪਾ ਸਕਦੇ ਆ। ਦੋ ਤਰ੍ਹਾਂ ਦੇ ਬਾਰਡਰ ਹੈ ਜੀ, ਜਿਹੜਾ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ। ਉਮੀਦ ਹੈ ਤੁਹਾਨੂੰ ਸਮਝ ਆ ਜੂਗੀ, ਕਿਉਂਕਿ ਇਹ ਬਹੁਤ ਸੌਖੇ ਹੈ ਅਤੇ ਇਹਦੇ ਵਿੱਚ ਬੁਣ ਕੇ ਵਿਖਾਉਣ ਵਾਲੀ ਮੈਨੂੰ ਲੱਗਦਾ ਨਹੀਂ ਕੋਈ ਗੱਲ। ਚਲੋ ਫਿਰ ਵੀ ਜੇ ਤੁਹਾਨੂੰ ਲੱਗਿਆ ਤਾਂ ਬੁਣ ਕੇ ਫਿਰ ਬਾਅਦ 'ਚ ਬੁਣ ਕੇ ਵੀ ਦਿਖਾ ਦਿਆਂਗੇ। ਫਿਰ ਤੁਸੀਂ ਮੈਨੂੰ ਦੱਸਿਓ ਜਾਂ ਕਮੈਂਟ ਕਰਕੇ ਬੁਣ ਕੇ ਦਿਖਾ ਦਿਓ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ।